ਅੱਜ ਤੇ ਆਈ ਤੇ ਆ ਗਿਆ ਹੋ ਕੜਿਆਣੇ ਵਾਲਾ, ਅੱਜ ਤੇ ਆਈ ਤੇ ਆ ਗਿਆ ਬੂਟਿਆ, ਆ ਮੁੰਡਾ ਤੇਰਾ ਮੇਲਾ ਬਣਾ ਗਿਆ ਹੋ ਬੂਟਿਆ। ਅੱਜ ਤੇ ਪ੍ਰਤਾਪ ਫਾਈਨਲ ਦੀਆਂ ਡਿਊਟੀਆਂ ਤੇਰੀਆਂ ਲਾਉਣੀਆਂ, ਚਾਹ ਪਾਣੀ ਪੀ ਲੈਣ ਹੋ ਜਾਂਦਾ। ਆ ਸੈਮੀ ਸ਼ੁਰੂ ਹੋ ਗਿਆ। ਪਹਿਲੀ ਕਬੱਡੀ ਅੰਬਾ ਸੁਰ ਸਿੰਘ ਦੀ ਧਰਤੀ ਦਾ ਆ ਗਿਆ ਬਿੱਲਿਆ।
ਆ ਕਬੱਡੀ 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 ਕਬੱਡੀ। ਹੀਰੇ ਭਰਦੇ ਨਾਲ ਕੰਪੈਰੀਜ਼ਨ ਕੀਤਾ ਜਾਂਦਾ ਸਿੰਘ ਹੈ, ਪਰ ਆਹ ਰੇਡ ਵੇਖਦਾ ਵੀ ਮੇਰੇ ਵੀਰੋ ਕਿ ਗੱਲ ਗੱਲ ਵਿੱਚ ਅੜੀ ਪਕਾਉਂਦਾ ਹੈ, ਲੱਗਦਾ ਮਾਨਸੇ ਵੜਦਾ ਹੈ। ਅੱਜ ਅੜੀਆਂ ਕੌਣ ਪਕਾਉਂਦਾ ਹੈ, ਕਿਹੜਾ ਸਿਰੇ ਸਿੱਧੇ ਜੱਫੇ ਲਾਉਂਦਾ ਹੈ? ਸੁਰਖਪੁਰੀਆ ਸਤਨਾਮ ਸਿੰਘ ਉਹ ਗੱਲ ਬਣਾਉਂਦਾ ਜਾਂ ਤੇ ਨਹੀਂ, ਜਾਂ ਤੇ ਟਾਕੇ ਹਿੱਕ ਤੇ ਬੈਠਣ ਵਾਲੀ ਗੱਲ ਹੈ। ਲੈ ਵੀ ਵੇਖ ਲੈ, ਕਾਲੇ ਨਸ਼ੀਨ ਵਾਲੇ ਹੈ, ਦੁਨੀਆ ਦਾ ਕਹਿੰਦੇ ਚੋਟੀ ਦਾ ਕਬੱਡੀ ਕੱਪ ਰਾਏਕੋਟ ਦਾ ਕੱਪ ਖੇਡਿਆ ਜਾ ਰਿਹਾ ਹੈ। ਆਹ ਅਗਲੀ ਕਬੱਡੀ ਟੇਕਿਆ ਧਰਤੀ ਮਨ ਮੱਥਾ ਹੈ, ਦੀਪ ਕਾਸ਼ੀਪੁਰੀ ਹੈ। ਸ਼੍ਰੀ ਦੇਵੀ ਲਾਲ ਜੀ ਤੇ ਨਹੀਂ ਰਹੇ, ਪਰ ਉਹਨਾਂ ਦਾ ਕਹਿੰਦੇ ਸ਼ਿੰਗਾਰਿਆ ਹੋਇਆ ਦੁਨੀਆ ਦਾ ਟੌਪਰ ਰੇਡਰ ਹੈ।
ਆਓ ਕਹਿੰਦੇ ਦੇਵੀ ਦਿਆਲੀ ਸ਼ਰਮਾ ਕੁੱਬੇ ਪਿੰਡ ਵਾਲਿਆਂ ਦਾ ਚੰਡਿਆ ਆ ਖਿਡਾਰੀ ਮੇਰੇ ਵੀਰੋ, ਹਰਿਆਣੇ ਕਾ ਸ਼ੋਰਾ ਕਾਸ਼ੀਪੁਰੀਆ ਦੀਪਕ ਕਬੱਡੀ ਪਾਉਣ ਲਈ ਵਧਿਆ ਹੋਇਆ, ਪਰ ਦੂਸਰੇ ਬੰਨੇ ਪ੍ਰਤਾਪ ਮੇਰੇ ਵੀਰੋ ਹੋ ਕੜਿਆਣੇ ਵਾਲਾ ਲਾ
ਰੇਡਰ ਬਣਿਆ ਜਾਨੀ ਸਿਕੰਦਰ ਭਲਵਾਨ ਦਾ ਪੋਤਰਾ ਹੈ, ਏਰੀਆ ਲਲਤੋਂ ਵਲਦਾ ਆਲਮਗੀਰ ਜਸ਼ਨ ਦਾ ਵੀ ਕਹਿੰਦੇ ਨਾਂ ਹੁਣ ਚੱਲਦਾ ਹੈ। ਇੱਕ ਪਾਸੇ ਵੇਖਦਾ ਬਈ ਸੁਰਖਪੁਰ ਦੀ ਸਟਾਪ ਲਾਈਨ ਹੈ, ਕਿਹੜਾ ਜਾਫੀ ਲਾ ਕੇ ਜੱਫਾ ਹੈ, ਐਨ ਧੰਨ ਧੰਨ ਕਰਾਉਂਦਾ ਹੈ ਕਿ ਸੁਰਖਪੁਰੀਆ ਜਿਆਦਾ ਲਾਉਂਦਾ, ਯਾਦਗਾਰੀ ਦੇ ਜੱਫੇ ਸੁਰਖਪੁਰੀਆ ਜਿਆਦਾ ਲਾਉਂਦਾ।
ਹਾਂ, ਯਾਦਗਾਰੀ ਦੇ ਜੱਫੇ ਸੁਰਖਪੁਰੀਆ ਸਰਪੰਚ ਲਾਉਂਦਾ। ਹਾਂ, ਯਾਦਗਾਰੀ ਦੇ ਜੱਫੇ ਸੁਰਖਪੁਰੀਆ ਸਰਪੰਚ ਲਾਉਂਦਾ। ਲਵੀ ਤੁੱਗਾ ਵਾਲਿਆ, ਹੋ ਦੁਨੀਆ ਚਾਹੁੰਦੀ ਐ ਦੁੱਗਾ ਵਾਲਿਆ, ਜੇ ਅੰਬੇ ਤੇ ਖੁਸ਼ੀ ਦੀ ਟੱਕਰ ਹੋ ਜੇ, ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ। ਪਰ ਬਿੱਲਾ ਗੱਲ ਵਾਲਾ ਨਹੀਂ ਮੰਨਦਾ ਕਿ ਪੁਆਇੰਟ ਮੇਰੇ ਵੀਰੋ ਅੰਬਾ ਸੁਰ ਸਿੰਘ ਵਾਲਾ ਡਬਲ ਟੱਚ ਦਾ ਨੰਬਰ ਆਪਣੀ ਟੀਮ ਵਾਸਤੇ ਜੋੜਦਾ। ਰੀਪਲੇ ਮੰਗਿਆ ਗਿਆ ਨੰਬਰ ਦਾ, ਟੈਕਨੀਕਲ ਕਮੇਟੀ ਧਿਆਨ ਦੇਵੇ। ਸੌ ਯਾਰ ਆ ਗੱਭਰੂ ਦੀ ਹੈਲਪ ਲਈ ਸਾਰੇ ਜ਼ਰੂਰ ਦਾਨ ਕਰਿਓ, ਕਿਉਂਕਿ ਤੁਹਾਡੇ ਸਿਰ ਤੇ ਕਬੱਡੀ ਆ, ਤੁਹਾਡੇ ਸਿਰ ਤੇ ਪਲੇਅਰ ਹੈ ਆ। ਜਿਉਂਦੇ ਵਾਸਤੇ ਰਹੋ ਤੁਸੀਂ ਕਬੱਡੀ ਨੂੰ ਚਾਹੁੰਦੇ ਹੋ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਜਾਫੀ ਅੱਜ ਕੱਲ ਦਾ ਜੁਰਮਾਨਾ ਲਲਤੋਂ ਵਾਲਿਆ ਹਿੱਟ ਕਰਦਾ ਕੜਿਆਣਾ। ਜਾਫੀ ਅੱਜ ਕੱਲ ਦਾ ਜੁਰਮਾਨਾ ਯਾਰੋ ਖਤਰਨਾਕ ਹੈ ਜਾਫੀ, ਮਾਰੇ ਕਦੇ ਕਦੇ ਥਾਪੀ।
ਘਰੋਂ ਗਰੀਬੀ ਕੱਢਤੀ ਜਿਹਨੇ ਘਰੋਂ ਗਰੀਬੀ ਕੱਢਤੀ, ਔਰ ਜਸ਼ਨ ਮੇਰੇ ਵੀ ਆਲਮਗੀਰੀਆ। ਔਰ ਦੂਸਰੇ ਬੰਨੇ ਸੇਵਕ ਦਾ ਔਰ ਸੁਰਖਪੁਰ ਪਿੰਡ ਹੈ, ਸੇਵਕ ਦਾ ਮੇਰੇ ਪੰਜਾਬੀ ਵੀਰਿਓ ਸੁਰਖਪੁਰ ਪਿੰਡ ਹੈ। ਦੂਸਰੇ ਬੰਨੇ ਜਸ਼ਨ ਆਲਮਗੀਰੀਆ ਆ ਸੇਵਕ ਔਰ ਸੁਰਖਪੁਰੀਆ, ਸੇਵਕ ਸੁਰਖਪੁਰੀਆ, ਸੇਵਕ ਆਓ ਸੁਰਖਪੁਰੀਆ।
ਸੋਨਹਾ।
ਸਤਿ ਸ਼੍ਰੀ ਅਕਾਲ।
ਹੁਣ ਥਾਪੀ ਕਿਹਦੀ ਵੱਜਦੀ ਹੈ? ਹੁਣ ਥਾਪੀ ਕਿਹਦੀ ਵੱਜਦੀ ਹੈ? ਜੁਰਤਾਂ ਦੇ ਨਾਲ ਥਾਪੀਆਂ ਵੱਜਦੀਆਂ। ਅੱਜ ਕੌਣ ਥਾਪੀਆਂ ਮਾਰਦਾ ਹੈ? ਰਾਏਕੋਟ ਦਾ ਮੇਲਾ ਕੌਣ ਚਾਹੁੰਦਾ ਹੈ? ਇਹ ਸਮੇਂ ਦੀਆਂ ਬਾਤਾਂ ਹੈ। ਵੱਜ ਗਿਆ ਟੱਚ। ਬਾਓ ਕੜਿਆਣੇ ਵਾਲਿਆ, ਬਾਓ ਕੜਿਆਣੇ ਵਾਲਿਆ, ਤੇਰੇ ਵਾਸਤੇ ਰਹਿਣ ਚਵਾਰੇ ਉਹ ਜੱਫੇ ਲਾਉਣ ਵਾਲੇ ਐ, ਤੇਰੇ ਵਾਸਤੇ ਰਹਿਣ ਚਵਾਰੇ ਉਹ ਜੱਫੇ ਲਾਉਣ ਵਾਲੇ ਐ।
ਆਓ ਤੇਰੇ ਵੱਸਦੇ ਰਹਿਣ ਚਵਾਰੇ।
ਹੋਈ ਹੈ ਨੌਜਵਾਨ ਗੱਭਰੂ ਅੰਬਾ ਸੁਰ ਸਿੰਘ ਦੀ ਧਰਤੀ ਤੇ ਮੱਝ ਦਾ ਮਝੈਲ ਜੱਟ ਪੂਰਾ ਘੈਂਟ ਜੀ, ਸਿਰੇ ਦੇ ਜਾਫੀ ਨੂੰ ਦਿੰਦਾ ਫੈਂਟ ਜੀ। ਮੱਝ ਦਾ ਮਝੈਲ ਜੱਟ ਇੱਕ ਪਾਸੇ, ਇੱਕ ਪਾਸੇ ਫੜਦਾ ਗੁੱਟ, ਕਹਿੰਦਾ ਹੱਟ ਪਾਸੇ, ਹੱਟ ਪਾਸੇ, ਕਹਿੰਦਾ ਫੇਰ ਮਿਲਦੇ ਐ। ਇਹ ਹੈ ਚੋਟੀ ਦਾ ਰੇਡਰ।
ਇੱਕਾ ਕੁਤਬਾ ਬਾਹਮਣੀਆਂ, ਬੂਟਾ ਛਾਪਾ ਤੇ ਰਮਨਾ ਕੈਨੇਡਾ ਵਾਲਾ ਕਹਿੰਦਾ ਵੀ ਦੁੱਗਾ ਵਾਲਾ ਖੁਸ਼ੀ ਜੇ ਦੋ ਜੱਫੇ ਲਾਉਂਦਾ ਇੱਕੀ ਸੌ ਦਿੱਤਾ ਜਾਊ, ਜੇ ਜਾਤਾ ਦੋ ਜੱਫੇ ਲਾਉਂਦਾ ਇੱਕੀ ਸੌ। ਆ ਕੜਿਆਣੇ ਵਾਲਾ ਅੱਜ ਤੇ ਆਈ ਤੇ ਆ ਗਿਆ, ਹੋ ਕੜਿਆਣੇ ਵਾਲਾ ਅੱਜ ਤੇ ਆਈ ਤੇ ਆ ਗਿਆ। ਬੂਟਿਆ ਆ ਮੁੰਡਾ ਤੇਰਾ ਮੇਲਾ ਬਣਾ ਗਿਆ, ਹੋ ਬੂਟਿਆ ਅੱਜ ਤੇ ਪ੍ਰਤਾਪ
ਹੀ ਹੈ। ਜੇ ਕੋਈ ਪੁੱਛੇ ਟਾਈਮ ਕਹਿ ਦੇਈਂ ਸਾਡਾ ਹੀ ਹੈ। ਛਿੰਦਾ ਆਚਰ ਵਾਲੀਆ ਆ ਗਿਆ ਹੈ, ਸਾਡਾ ਵੱਡਾ ਬਾਈ ਹੈ, ਖੇਡ ਕਬੱਡੀ ਲਈ ਵੱਡੀ ਦੇਣ ਹੈ। ਲੈ ਵੀ ਛਿੰਦੇ ਆਚਰ ਵਾਲੀਆ ਹੈ, ਵੇਖ ਲਓ ਵੀ ਮੈਦਾਨ ਦੇ ਅੰਦਰ ਪੂਰਾ ਜਗਮਾਲ ਵਾਲੀ ਵਾਲਾ ਹੈ, ਸਰਸੇ ਇਲਾਕੇ ਦਾ ਇੱਕੋ।